ਸਤਿ ਸ਼੍ਰੀ ਅਕਾਲ ਪੰਜਾਬੀ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ ਦੇ ਵਿੱਚ ਨਾ ਹੋਵੇ, ਜਿੰਨੀ ਦੁੱਖ ਤਕਲੀਫ 'ਚ ਮੈਂ ਆ। ਮੈਨੂੰ ਪੈਸਿਆਂ ਦੀ ਬਹੁਤ ਸਖਤ ਲੋੜ ਆ। ਇੰਨੀ ਗੰਦੀ ਸਮੈਲ ਆ ਰਹੀ ਹੈ, ਦੁਕਾਨ 'ਤੇ ਬੈਠਾ, ਬਾਹਰ ਟੋਬੇ ਤੋਂ ਵੀ ਭੈੜਾ ਪਾਣੀ ਆ। ਲੈਟਰਿੰਗ ਭਈਆਂ ਦੀ ਜਿਹੜੀ ਹੁੰਦੀ ਆ, ਗਟਰ ਹੈਗੇ ਨੇ, ਉਹ ਸਿੱਧੇ ਗਟਰ 'ਚ ਸਿੱਟੇ ਹੋਏ ਆ, ਸੀਵਰੇਜ 'ਚ ਸਿੱਟੇ ਹੋਏ ਨੇ। ਉਹ ਸੀਵਰੇਜ 'ਚੋਂ ਪਾਣੀ ਨਿਕਲ ਕੇ ਸੜਕਾਂ 'ਤੇ ਖੜ੍ਹਿਆ ਹੋਇਆ। 2 ਮਹੀਨੇ ਹੋ ਗਏ ਭਗਵੰਤ ਮਾਨ ਦੀ ਕੁੱਤੀ ਸਰਕਾਰ ਨੂੰ ਗਾਲਾਂ ਕੱਢਦੇ, ਪਰ ਜੂੰ ਨਹੀਂ ਸਰਕਦੀ। ਜਿਹਨੂੰ ਕਿਸੇ ਦੀ ਇੱਜ਼ਤ ਹੋਵੇ, ਉਹਨੂੰ ਇੱਜ਼ਤ ਦਾ ਪਤਾ ਹੁੰਦਾ। ਜਿਹਦੀ ਇੱਜ਼ਤ ਹੀ ਨਹੀਂ ਹੈਗੀ, ਉਹਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਓ। ਕੀ ਤੁਸੀਂ ਢੰਡਾਰੀ ਇੱਥੋਂ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਟੈਕਸ ਲੁਧਿਆਣੇ 'ਚ ਇੱਥੋਂ ਜਾਂਦਾ ਹੋਣਾ, ਪਰ ਸਭ ਤੋਂ ਗੰਦਗੀ ਲੁਧਿਆਣੇ 'ਚ ਵੀ ਇੱਥੇ ਹੀ ਆ। ਆਹ ਸਰਕਾਰੀ ਪ੍ਰਾਇਮਰੀ ਸਕੂਲ ਆ ਕੋਲ, ਕੋਲ ਮੁਹੱਲਾ ਕਲੀਨਿਕ ਹੈ, ਸਭ ਕੁਛ ਹੈ, ਅਤੇ ਉੱਥੇ ਗੰਦਗੀ ਦੇ ਢੇਰ। ਪਾਣੀ ਤਾਂ ਦੇਖ ਕਿਵੇਂ ਛੱਲਾਂ ਮਾਰਦਾ, ਜਿਵੇਂ ਸਮੁੰਦਰ ਹੁੰਦਾ। ਉਹ ਸਕੂਲ ਤੋਂ ਲੈ ਕੇ ਇੱਧਰ ਭਗਵੰਤ ਮਾਨ ਦੇ ਕਲੀਨਿਕ ਤੱਕ ਪਹੁੰਚਿਆ ਹੋਇਆ ਤਕਰੀਬਨ। ਅੱਜ ਥੋੜ੍ਹਾ ਜਿਹਾ ਘੱਟ ਆ, ਕੱਲ੍ਹ ਪਰਸੋਂ ਤੇ ਇੱਕ ਮਹੀਨਾ ਹੋ ਗਿਆ, ਬਹੁਤ ਜ਼ਿਆਦਾ ਪਾਣੀ ਹੈ। ਕੀ ਦੁਕਾਨਦਾਰੀ ਹੋਊ, ਗਾਹਕ ਕਿੱਥੇ ਆਊ, ਕਿਵੇਂ ਵੜੂ? ਕੁਛ ਨਹੀਂ ਹੁੰਦਾ। ਵਿਹਲੇ ਬੈਠੇ ਆ, ਟਾਈਮ ਪਾਸ ਕਰ ਰਹੇ ਆ। ਜਦ ਰੱਬ ਨੇ ਕਿਸਮਤ ਹੀ ਇਹੋ ਜਿਹੀ ਲਿਖਤੀ ਬੇਕਾਰ, ਤਾਂ ਕਿੱਥੇ ਜਾਈਏ? ਕਿਤੇ ਜਾਣ ਵਾਲਾ ਕੰਮ ਨਹੀਂ ਛੱਡਿਆ ਰੱਬ ਨੇ। ਹਮੇਸ਼ਾ ਪਰਮਾਤਮਾ ਨੇ ਕਦੇ ਵੀ ਸਾਥ ਨਹੀਂ ਦਿੱਤਾ ਮੇਰਾ। ਪਹਿਲਾਂ ਮੈਂ ਉੱਧਰ ਦੁਕਾਨ ਕੀਤੀ, 2 ਸਾਲ ਹੋ ਗਏ ਜੱਟਾਂ ਤੋਂ ਬਾਣੀਆ ਬਣਨ ਨੂੰ, ਦੁਕਾਨ ਸਿੱਖਣ ਨੂੰ। ਫਿਰ ਹੌਲੀ ਹੌਲੀ ਸਮਾਨ ਵਧਾਇਆ, ਘਰਦਿਆਂ ਨੇ 20,000 ਦਾ ਸਮਾਨ ਪਾਇਆ, ਹੌਲੀ ਹੌਲੀ ਵਧਾਇਆ, ਕਰਜ਼ਾ ਲੈ ਲੈ ਕੇ 100 ਮੋਬਾਇਲ ਕਰ ਲਿਆ। ਫਿਰ ਥੋੜ੍ਹੇ ਦਿਨਾਂ ਬਾਅਦ ਚੋਰੀ ਹੋ ਗਈ, ਫਿਰ ਟੈਨਸ਼ਨ 'ਚ ਪੈ ਗਿਆ। ਫਿਰ ਹੌਲੀ ਹੌਲੀ ਖੜ੍ਹਾ ਹੋਇਆ। ਫਿਰ ਉੱਪਰੋਂ ਫਰਸ਼ ਨਾ ਲੱਗਣ ਦੀ ਵਜ੍ਹਾ ਨਾਲ ਛੱਤ ਦੇ ਉੱਪਰ ਸੀਮੈਂਟ ਆ ਜਿਹੜਾ ਸਰੀਆ ਛੱਡਣ ਲੱਗ ਗਿਆ, ਪਾਣੀ ਖੜ੍ਹਨ ਕਰਕੇ ਉੱਪਰੋਂ ਪੱਥਰ ਗਿਰਨ ਲੱਗ ਗਏ, ਦੋ ਤਿੰਨ ਟੀਵੀ ਟੁੱਟ ਗਏ। ਮੈਂ ਕਿਹਾ ਟੀਵੀ ਟੁੱਟ ਜਾਣ ਤਾਂ ਕੋਈ ਗੱਲ ਨਹੀਂ, ਪਰ ਜੇ ਕਿਸੇ ਪ੍ਰਵਾਸੀ ਦੇ ਸਿਰ 'ਤੇ ਆ ਕੇ ਪੱਥਰ ਗਿਰ ਗਿਆ ਜਾਂ ਕੋਈ ਹਾਦਸਾ ਹੋ ਗਿਆ ਤਾਂ ਲੈਣੇ ਦੇ ਦੇਣੇ ਪਏ ਨੇ, ਓਨੇ ਕਮਾਉਣੇ ਨਹੀਂ ਜਿੰਨੇ ਉੱਪਰ ਲੱਗ ਜਾਂਦੇ ਆ। ਮੈਂ ਚੱਕ ਕੇ ਲਿਆਇਆ ਦੁਕਾਨ ਘਰੇ, ਇੱਥੇ ਬੈਠੇ ਹਾਂ 2 ਸਾਲ, ਇੱਕ ਵੀ ਬਿਜਲੀ ਦਾ ਸਮਾਨ ਇੱਕ ਵੀ ਨਹੀਂ ਵਿਕਿਆ। ਫਿਰ ਹਾਰ ਕੇ ਮੈਨੂੰ ਆ ਬੱਚੇ ਸਕੂਲ ਨੇ ਆਸ-ਪਾਸ ਟਰੋਫੀ ਰੱਖਣੀਆਂ ਪਈਆਂ ਨੇ। ਵੀਰੋ, ਮੇਰੀ ਮਾਂ ਦੇ ਨਾਂ ਆ, ਉਹ ਤਿੰਨ ਦੁਕਾਨਾਂ ਪਿੱਛੇ ਪਲਾਟ, ਉਹ ਮੇਰੇ ਪਿਓ ਦੇ ਚਾਚੇ ਦਾ ਪਲਾਟ ਸੀਗਾ, ਜਿਨ੍ਹਾਂ ਦੇ ਔਲਾਦ ਨਹੀਂ ਸੀਗੀ, ਉਹ ਸਾਨੂੰ ਵੰਡ 'ਚ ਆਇਆ ਸੀਗਾ ਅਤੇ ਕੇਸ ਕਰਕੇ ਕੀਤਾ ਸੀਗਾ ਅਸੀਂ ਮਾਂ ਦੇ ਨਾਂ ਆ, ਅਤੇ ਉਹ ਚਾਹੁੰਦੀ ਆ ਵੀ ਛਿੰਦੇ ਨੂੰ ਦੇਣਾ।
ਮੈਂ ਉਹਨੂੰ ਤਰਲੇ ਕਰ ਕਰਕੇ ਥੱਕ ਗਿਆ ਵੀ ਮੈਨੂੰ ਉਹ ਦੁਕਾਨ ਦੇ ਦੇ, ਵੱਡੀ ਕਰ ਦੇ। ਜੇ ਇੱਕ ਮੁੰਡਾ ਤੇਰਾ ਰੱਜਿਆ ਹੋਇਆ ਫਿਰਦਾ ਅਮਰੀਕਾ ਕੈਨੇਡਾ ਦਾ ਪੱਕਾ, ਮੈਨੂੰ ਕਿਉਂ ਬਰਬਾਦ ਕਰਦੀ ਹੈ ਜੀ ਨਰਕ 'ਚ ਬਿਠਾ ਕੇ? ਪਰ ਮਾਤਾ, ਤੇਰਾ ਕੱਖ ਨਾ ਰਹੇ। ਤੂੰ ਮੈਨੂੰ ਕਹਿਣੀ ਹੁੰਦੀ ਆ, ਥੋੜ੍ਹੇ ਦਿਨ ਪਹਿਲਾਂ ਲੜ ਕੇ ਹਟੀ ਹੈ, ਮੇਰੇ ਸਿਆਪਾ ਕਰਕੇ ਹਟੀ ਹੈ, ਕਹਿੰਦੀ ਸੁਖਜੀਤ ਤੇਰਾ ਕੱਖ ਨਾ ਰਹੇ। ਮੈਂ ਕਹਿੰਦਾ ਮਾਤਾ ਤੇਰਾ ਵੀ ਕੱਖ ਨਾ ਰਹੇ। ਖਤਮ ਕਰਤਾ ਤੈਂ ਮੈਨੂੰ ਆਪਦੇ ਛੋਟੇ ਮੁੰਡੇ ਨੂੰ। ਮਾਂ, ਕੱਲ੍ਹ ਮੈਂ ਕਰੌਦੀਆਂ ਗਿਆ ਸੀ, ਮੈਨੂੰ ਪਤਾ ਲੱਗਿਆ ਨਾਲ ਦੀ ਜ਼ਮੀਨ ਥੋੜ੍ਹੀ ਜਿਹੀ ਕਿਸੇ ਦੀ ਵੇਚਣੀ ਮਜਬੂਰੀ ਸੀਗੀ, ਉਹਨੇ ਆਪਦਾ ਲਿਮਟ ਭਰਨੀ ਸੀ ਅਤੇ ਮੈਂ 14 ਲੱਖ ਰੁਪਏ, ਉਹ ਛਿੰਦਾ ਕਹਿੰਦਾ ਹੋਣਾ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ ਇੰਨੇ, ਮੈਂ ਕਿੱਥੇ ਲੈ ਸਕੂੰ, ਕੁੜੀਆਂ ਦੇ ਵਿਆਹ ਕਰਨੇ ਆ। 14 ਲੱਖ ਰੁਪਏ ਦਾ ਪਲਾਟ ਉਸੇ ਟਾਈਮ ਬੁੜੀ ਨੇ ਉਹਨੂੰ 14 ਲੱਖ ਰੁਪਈਆ ਦੇ ਤਾ। ਜੇ ਮੈਂ ਤੁਹਾਡੇ ਸਾਹਮਣੇ ਤੁਹਾਡੀ ਕਹਾਣੀ ਸੱਚ ਕਰਕੇ ਦਿਖਾਊਂਗਾ, ਬੋਲ ਕੇ ਕਹੂੰਗਾ ਵੀ ਲੱਖ ਰੁਪਈਆ ਦੇ ਦੇ ਮਾਤਾ ਦੁਕਾਨ 'ਚ ਪਾਉਣ ਨੂੰ, ਕਹੂਗੀ ਤੈਂ ਸਿਰ 'ਚ ਮਾਰਨੇ ਆ। ਮੈਂ ਕਿਹਾ ਉਹਨਾਂ ਦੀ ਕੁੜੀਆਂ ਦੇ ਨਾਂ 'ਤੇ 15 ਲੱਖ ਅੱਜ ਤੋਂ 20 ਸਾਲ ਪਹਿਲਾਂ ਰੱਖਿਆ ਸੀਗਾ, ਜਦ ਮੇਰੇ ਵਿਆਹ ਹੋਇਆ ਸੀ, ਮੇਰੇ ਨਾਨਕਿਆਂ ਨੇ ਰੋਟੀ ਕੀਤੀ ਸੀ, ਉੱਥੇ ਗਏ ਸੀ, ਉੱਥੇ ਲੇਟਣ ਲੱਗ ਗਿਆ, ਕਹਿੰਦਾ ਮੈਨੂੰ ਟੈਨਸ਼ਨ ਆ ਕੁੜੀਆਂ ਦੀ, ਵਿਆਹ ਕਿਵੇਂ ਕਰੂੰ। ਅਤੇ ਮਾਮਿਆਂ ਦੇ ਕਹਿਣ 'ਤੇ 15-15 ਲੱਖ ਰੱਖਤਾ। ਅਤੇ ਅੱਜ 20 ਸਾਲਾਂ ਬਾਅਦ ਮੈਂ ਕਹਿ ਰਿਹਾ ਮੇਰੀ ਕੁੜੀ ਦੇ ਨਾਂ ਵੀ ਰੱਖ ਦੇ, ਕਹਿੰਦੀ ਵਿਆਹ ਧਰ ਲਾ, ਮੇਰੀ ਕੁੜੀ ਪਹਿਲੀ ਕਲਾਸ 'ਚ ਪੜ੍ਹ ਰਹੀ ਆ। ਇਹੋ ਜਿਹੀ ਮਾਤਾ ਦੱਸੋ ਕਿਤੇ ਹੋਣੀ ਆ? 5 ਕਿੱਲੇ ਮੇਰਾ ਭਰਾ ਵੱਧ ਖਾ ਰਿਹਾ, ਮੈਂ 8 ਕਿੱਲੇ ਖਾ ਰਿਹਾ, ਉਹ ਖਾ ਰਿਹਾ 13 ਕਿੱਲੇ। 8 ਕਿੱਲੇ ਦਾ ਵੀ ਪੂਰਾ ਜਿੰਨਾ ਬਣਦਾ ਉਨਾ ਨਹੀਂ ਦਿੰਦੇ, ਬਹੁਤ ਘੱਟ ਠੇਕਾ ਦਿੰਦੇ ਆ। ਅਤੇ ਮੇਰੀ ਮੋਟਰ ਬਾਹਰ ਹੁੰਦੀ ਸੀ, ਚੱਕ ਕੇ ਬਾਊਂਡਰੀ ਮਾਰ ਕੇ ਆਪਦੇ ਘਰ ਦੇ ਅੰਦਰ ਕਰ ਲਈ। ਕਹਿੰਦਾ ਜੇ ਕਿਸੇ ਹੋਰ ਨੂੰ ਠੇਕੇ 'ਤੇ ਦੇਣੀ ਆ ਤਾਂ, ਭਾਈ ਕਹਿੰਦਾ ਹੋਰ ਨੂੰ ਕਿਸੇ ਨੂੰ ਠੇਕੇ ਦੇਣੀ ਆ ਤਾਂ ਮੈਂ ਪਾਣੀ ਨਹੀਂ ਨਿਕਲਣ ਦੇਣਾ। ਮੈਂ ਕਿਹਾ ਕੋਈ ਨਾ, ਮੈਂ ਐਤਕੀ ਕਰੂੰਗਾ, ਚਾਹੇ ਕੁਛ ਵੀ ਹੋ ਜਾਵੇ, ਤੈਨੂੰ ਠੇਕੇ 'ਤੇ ਨਹੀਂ ਦਿੰਦਾ, ਕਿਉਂਕਿ ਇਹਦਾ ਮੁੰਡਾ ਆ ਕੇ ਇੱਕ ਦਿਨ ਮੈਨੂੰ ਤੂੰ ਤੜਾਕ ਕਰਕੇ ਗਿਆ, ਜਿਹੜਾ ਕੱਲ੍ਹ ਦਾ ਜੰਮਿਆ ਹੋਇਆ ਸਾਲਾ। ਅਤੇ ਖਤਮ ਆ ਕਹਾਣੀ। ਮੈਂ ਮਰੂੰ ਜਾਂ ਮੈਂ ਉਹਨੂੰ ਮਾਰ ਕੇ ਹਟੂੰ, ਜਿਹੜਾ ਮੈਨੂੰ ਤੰਗ ਕਰੂ। ਮੈਂ ਅੱਕਿਆ ਹੋਇਆ ਫਿਰਦਾ। ਕਿਸੇ ਚੀਜ਼ ਨੂੰ ਇੰਨਾ ਬਣਾ ਖਿੱਚੋ, ਇੰਨਾ ਬਣਾ ਖਿੱਚੋ ਕਿ ਉਹ ਟੁੱਟ ਹੀ ਜਾਵੇ। ਉਹੀ ਕੰਮ ਮੈਂ ਕਰਨਾ। ਮੈਨੂੰ ਇੰਨਾ ਖਿੱਚਦੇ ਵਾ ਕਿ ਮੈਂ ਟੁੱਟਣਾ ਦੇ ਨਾਲ ਹੋਰ ਜਾਣਿਆਂ ਨੂੰ ਤੋੜ ਕੇ ਜਾਊਂਗਾ। ਜਾਂ ਖੂਨ ਖਰਾਬੇ ਹੁੰਦੇ ਆ, ਜਦ ਰਿਵਾਲਵਰ ਪਿਸਟਲਾਂ ਚੱਲਦੀਆਂ ਨੇ ਜਾਂ ਦਿਮਾਗਾਂ 'ਤੇ ਗੁੱਸੇ ਆਏ ਹੁੰਦੇ ਆ, ਫੇਰ ਨਹੀਂ ਪਤਾ ਹੁੰਦਾ ਕੌਣ ਕਿੱਧਰ ਨੂੰ ਜਾਂਦਾ। ਮੈਂ ਸਭ ਕੁਛ ਭੋਗ ਕੇ ਦੇਖਿਆ ਹੋਇਆ। ਮੇਰੀ ਸੱਸ, ਮੇਰੀ ਮਾਂ ਅਤੇ ਮੇਰੇ ਸਹੁਰੇ 'ਚ ਜੱਫਾ ਲੱਗਿਆ ਹੋਇਆ, ਮੇਰੀ ਘਰ ਵਾਲੀ ਅਤੇ ਮੇਰੀ ਮਾਂ 'ਚ ਜੱਫਾ ਲੱਗਿਆ ਹੋਇਆ, ਕਿਵੇਂ ਛਡਾਇਆ ਮੈਨੂੰ ਹੀ ਪਤਾ। ਔਰ ਤੁਸੀਂ ਤਾਂ ਮੈਨੂੰ ਬਰਬਾਦ ਕਰਤਾ ਛਿੰਦਿਆ, ਤੇਰਾ ਕੱਖ ਨਾ ਰਹੇ, ਜਿਵੇਂ ਮਾਂ ਮੈਨੂੰ ਕਹਿੰਦੀ ਆ, ਬਰਬਾਦ ਕਰਤਾ ਛਿੰਦਿਆ। ਕੱਲ੍ਹ ਮੈਂ ਜਾ ਕੇ ਕਰੌਦੀਆਂ ਗਿਆ ਸੀ ਪਿੰਡ 'ਚ, ਉੱਥੇ ਬੈਠੇ ਸੀਗੇ ਲੋਕ ਤੇ ਉਹਨਾਂ ਦੇ ਕੋਲ ਖੜ੍ਹ ਕੇ ਮੈਂ ਭਾਈ ਆਪਦੇ ਚੈਨਲ ਦਾ ਨਾਮ ਦੱਸ ਕੇ ਆਇਆ ਵੀ ਦੇਖਿਆ ਕਰੋ, ਤੇ ਗੱਲਾਂ ਦੱਸ ਕੇ ਆਇਆ ਵੀ ਛਿੰਦੇ ਨੇ ਮੇਰੇ ਨਾਲ ਕੀ ਕੀ ਕੀਤਾ। ਉਹ ਵੀ ਕਹਿੰਦਾ ਸੀ ਕੋਈ ਬੰਦਾ ਇਹ ਕਹਿੰਦਾ ਤੇਰੇ ਨਾਲ ਖੜ੍ਹੇ ਆ, ਜਦੋਂ ਮਰਜ਼ੀ ਆ ਜੀਂ, ਆਪ ਖੇਤੀ ਕਰ ਆ ਕੇ, ਐਤਕੀ ਕਰਨੀ ਵੀ ਆਪ ਹੀ ਆ। ਤੇ ਛਿੰਦਿਆ, ਮੈਂ ਸਾਰਿਆਂ ਨੂੰ ਆਪਦੇ ਜਿਹੜੇ ਚੈਨਲ ਚੱਲ ਰਿਹਾ ਸਾਰਿਆਂ ਨੂੰ ਉਹਨਾਂ ਦਾ ਨਾਮ ਦੇ ਕੇ ਆਇਆ। ਹਜੇ ਤੱਕ ਤਾਂ ਮੈਂ ਕੁਛ ਕਰਦਾ ਨਹੀਂ, ਪਰ ਜੇ ਤੈਂ ਮੋਟਰ ਨੂੰ ਰੌਲਾ ਪਾਇਆ, ਕਿਸੇ ਹੋਰ ਚੀਜ਼ ਨੂੰ ਰੌਲਾ ਪਾਇਆ, ਮੈਂ ਤੇਰੇ ਮੁੰਡੇ ਦਾ ਵਿਆਹ ਨਹੀਂ ਹੋਣ ਦਿੰਦਾ, ਤੁਹਾਨੂੰ ਕੈਨੇਡਾ ਨਹੀਂ ਪਹੁੰਚਣ ਦਿੰਦਾ। ਤੇਰਾ ਮੁੰਡਾ ਚਾਹੇ ਮੈਨੂੰ ਮਾਰ ਦੇਵੇ, ਮੈਂ ਚਾਹੇ ਤੇਰੇ ਮੁੰਡੇ ਨੂੰ ਮਾਰ ਦਾਂ, ਜੇ ਕੱਲ੍ਹ ਨੂੰ ਮੈਨੂੰ ਕੁਛ ਹੋ ਗਿਆ ਤਾਂ ਛਿੰਦਾ ਜ਼ਿੰਮੇਵਾਰ ਆ। ਮੇਰੇ ਬੱਚਿਆਂ ਨੂੰ ਕੁਛ ਹੋ ਗਿਆ, ਛਿੰਦਾ ਜ਼ਿੰਮੇਦਾਰ ਆ। ਇਹ ਮੈਂ ਮੋਬਾਇਲ 'ਤੇ ਪਾ ਰਿਹਾ, ਇਹ ਤਾਂ ਸੰਭਾਲਿਆ ਜਾਣਾ ਨੈੱਟ 'ਤੇ, ਇੰਟਰਨੈੱਟ 'ਤੇ ਸਾਂਭ ਕੇ ਰੱਖ ਲੈਣਾ ਉਹਨਾਂ ਨੇ, ਜਦੋਂ ਮਰਜ਼ੀ ਵੀਡੀਓ ਕੱਢ ਲਾਂ ਇਹ ਮੈਂ। ਪਰ ਛਿੰਦਿਆ, ਜਿਹੜਾ ਤੈਂ ਆਪਦੇ ਭਾਈ ਨੂੰ ਬਰਬਾਦ ਕੀਤਾ, ਤੇਰੇ ਤਾਂ ਜਵਾਕਾਂ ਵਰਗਾ ਸੀ, 15 ਸਾਲ ਵੱਡਾ ਸੀ ਤੂੰ ਮੇਰੇ ਤੋਂ। ਜੇ ਮੈਂ ਕਰੌਦੀਆਂ 2 ਦਿਨ ਜਾਂਦਾ ਸੀਗਾ, ਕੋਈ ਮਾੜੀ ਜਿਹੀ ਗਲਤੀ ਹੋ ਜਾਂਦੀ ਸੀ, ਸਮਝਾਉਂਦਾ ਨਹੀਂ ਸੀ, ਪਿਆਰ ਨਾਲ ਜਦੀ ਗਾਲ ਕੱਢਦਾ ਸੀ। ਮੈਂ ਵੀਰਾ ਵੀਰਾ ਕਹਿੰਦਾ ਰਿਹਾ। ਆਖਰਕਾਰ ਵੀਰਾ ਕਹਿਣਾ ਮੈਂ ਉੱਦਣ ਛੱਡਿਆ ਜਿੱਦਣ ਮੈਂ ਇਹਦੀ ਕੁੜੀ ਦੇ ਵਿਆਹ 'ਤੇ, ਨਾਲੇ ਬੋਲਦੇ ਨਹੀਂ ਸੀਗੇ ਅਸੀਂ ਆਪਸ 'ਚ, ਫਿਰ ਵੀ ਮੈਂ ਗਿਆ ਤੇ ਇਹਨੇ ਮੇਰੇ ਨਾਲ ਵਤੀਰਾ ਕੀਤਾ ਚਮਾਰਾਂ ਨਹੀਂ, ਮਤਲਬ ਜਮਾਂਦਾਰਾਂ ਤੋਂ ਵੀ ਭੈੜਾ, ਵੀ ਕੋਈ ਖੜ੍ਹਾ ਬੰਦਾ ਇੱਥੇ, ਪਤਾ ਨਹੀਂ ਕਿਹੜਾ ਕੋਲ 'ਚ ਹੀ ਐਂ ਲੰਘ ਜਾਂਦਾ ਸੀ ਵੀ ਮੈਂ ਤੇਰੇ ਤੋਂ ਛਿੰਦਿਆ ਲੈਣਾ ਕੀ ਹੈ, ਜਾਂ ਤੂੰ ਮੇਰੇ 'ਤੇ ਕਿਹੜੇ ਅਹਿਸਾਨ ਕਰਤੇ ਤੈਂ ਵੀ ਮੇਰੇ ਕੋਲ 'ਚ ਹੀ ਤੂੰ ਐਂ ਲੰਘਦਾ। ਪੈਲਸ 'ਚ ਮੈਨੂੰ ਨਹੀਂ ਬੁਲਾਇਆ ਕਿਸੇ ਤਰ੍ਹਾਂ, ਮੈਂ 5-4 ਦਿਨ ਉੱਥੇ ਕੱਢੇ ਆ। ਅੱਜ ਤੋਂ ਬਾਅਦ, ਉਸ ਦਿਨ ਤੋਂ ਬਾਅਦ ਤਾਂ ਮੈਂ ਕਰੌਦੀਆਂ ਆਪਦੇ ਘਰ 'ਚ ਰਹੂੰਗਾ, ਤੁਹਾਡੇ ਘਰ ਤਾਂ ਪੈਰ ਨਹੀਂ ਪਾਉਂਦਾ ਸਾਲਿਓ। ਪੈਰ ਪਾਊਂਗਾ ਪਰ ਤੁਹਾਡੇ ਕਮਰੇ ਅੰਦਰ ਨਹੀਂ ਜਾਊਂਗਾ, ਤੁਹਾਡੇ ਜਿਹੜੀ ਮੋਟਰ ਲੱਗੀ ਹੋਈ ਆ ਉਹਦੇ ਵਾਸਤੇ ਤੁਹਾਡੇ ਘਰੇ ਪੈਰ ਪਾਊਂਗਾ, ਤੁਹਾਡੇ ਕਰਕੇ ਨਹੀਂ ਪਾਊਂਗਾ। ਤੇ ਤੁਸੀਂ ਬਰਬਾਦ ਕੀਤਾ ਮੈਨੂੰ, ਰੱਬ ਕਰੇ ਤੁਹਾਨੂੰ ਵੀ ਮੇਰੇ ਵਾਲੇ ਹਾਲ ਕਰ ਦੇਵੇ ਬਸ, ਹੋਰ ਮੈਂ ਕੁਛ ਨਹੀਂ ਕਹਿੰਦਾ, ਮੇਰੇ ਵਾਲਾ ਹਾਲ ਕਰ ਦੇਵੇ। ਜਿਵੇਂ ਮੈਂ ਗੰਦਗੀ 'ਚ ਬੈਠਾ, ਟੋਭਾ ਲੱਗਿਆ ਹੋਇਆ, ਸਮੈਲ ਇੰਨੀ ਗੰਦੀ ਗੰਦੀ ਆਉਂਦੀ ਆ। ਤੂੰ ਆ ਕੇ ਇੱਥੇ ਅੱਧਾ ਘੰਟਾ ਬਹਿ ਕੇ ਦਿਖਾ ਦੇ ਜੇ ਪਿਓ ਦਾ ਪੁੱਤ ਆ। ਤੇਰੇ ਤੋਂ ਨਹੀਂ ਬੈਠਿਆ ਜਾਣਾ, ਤੂੰ ਤਾਂ ਮੁੱਛਾਂ ਚੜ੍ਹਾ ਕੇ ਉੱਥੇ ਹੀ ਬੈਠਣਾ ਜਾਣਦਾ ਨਾ। ਤੇਰੀਆਂ ਮੁੱਛਾਂ ਹੁਣ ਮੈਂ ਚੜ੍ਹਵਾਊਂਗਾ, ਕਿਉਂਕਿ ਮੈਂ ਜਿਹੜੀ ਵੀ ਵੀਡੀਓ ਪਾਊਂਗਾ ਸਾਰੀ ਤੁਹਾਡੇ ਪਿੰਡ 'ਚ ਇਕੱਲੇ ਇਕੱਲੇ ਬੰਦੇ ਦੇ ਮੋਬਾਇਲ ਦੇ ਉੱਤੇ ਜਾਇਆ ਕਰੂ। ਤੁਸੀਂ ਮੈਨੂੰ ਰੋਕ ਕੇ ਦਿਖਾ ਦਿਓ, ਕੋਈ ਦਿੱਕਤ ਨਹੀਂ। ਕੱਲ੍ਹ ਮੈਂ ਇਕੱਲਾ ਆਇਆ, 4 ਘੰਟੇ ਬੈਠਾ ਰਿਹਾ ਉੱਥੇ ਪੁਰਾਣੀ ਨਵੀਂ ਮੋਟਰ 'ਤੇ, ਤੇ ਮੈਨੂੰ ਰੋਕ ਲੈਂਦੇ, ਮਾਰ ਆ ਜਾਂਦਾ ਤੇਰਾ ਮੁੰਡਾ, ਮਾਰਦਾ ਮੇਰੀ ਛਾਤੀ 'ਚ ਗੋਲੀ। ਇਕੱਲਾ ਆਇਆ ਸੀ, ਨਿਹੱਥਾ ਆਇਆ ਸੀਗਾ। ਮੈਂ ਸੋਚਿਆ ਸੀਗਾ ਵੀ ਮੈਂ ਇਕੱਲੇ ਨੇ ਜਾਣਾ, ਨਿਹੱਥੇ ਨੇ ਜਾਣਾ, ਮੈਨੂੰ ਮਾਰ ਕੇ ਸਿੱਟ ਦੇਵੇ। ਪਰ ਮੈਂ ਚਿੱਠੀ ਵੀ ਲਿਖਤੀ ਸੀ ਗੱਡੀ 'ਚ ਤੇ ਘਰੇ ਵੀ ਕਹਿ ਕੇ ਗਿਆ ਸੀ ਵੀ ਮੈਂ ਕਰੌਦੀਆਂ ਚੱਲਿਆ, ਤੇ ਜੇ ਮੈਂ ਵਾਪਸ ਨਾ ਆਇਆ ਤਾਂ ਉਹਦੇ ਜ਼ਿੰਮੇਵਾਰ ਮਨਪ੍ਰੀਤ ਜਾਂ ਉਹਦਾ ਪਿਓ ਹੋਊਗਾ।
ਵੀ ਆਹ ਪਰਚੀ ਜਦ ਉਦੋਂ ਹੀ ਜਦ ਮੇਰੀ ਲਾਸ਼ ਮਿਲੂ, ਜਦੀ ਤੂੰ ਪਰਚੀ ਪੁਲਿਸ ਵਾਲਿਆਂ ਨੂੰ ਦੇਣੀ ਆ। ਜੇ ਮੈਨੂੰ ਮਾਰੋਗੇ ਪੁੱਤਰੋ, ਬਚਦੇ ਤੁਸੀਂ ਵੀ ਨਹੀਂ ਗੇ। ਜਿਹੜੇ ਕੈਨੇਡਾ ਗਏ ਹੋਏ ਨੇ, ਉਹਨਾਂ ਨੂੰ ਵੀ ਮੈਂ ਵਾਪਸ ਕਰਾ ਲਿਆਉਂਗਾ। ਇਹੋ ਜਿਹਾ ਹਾਲ ਨਾ ਕਰੋ ਮੇਰਾ। ਜੇ ਸਾਲਿਓ ਕੁਛ ਨਹੀਂ ਦੇਣਾ, ਮੈਨੂੰ ਅਲੱਗ ਕਰ ਦਿਓ। ਮੈਂ ਆਪਦੇ ਜਵਾਕਾਂ ਦਾ ਤਾਂ ਕੁਛ ਕਰ ਸਕਾਂ, ਬੈਠਾ ਰਵਾਂ ਇੱਥੇ ਮਰਦਾ, ਬੁੜੀ ਦਾ ਮੂੰਹ ਦੇਖਦਾ। ਮੈਂ ਆਪਦੀ ਮਾਂ ਨੂੰ ਮਾਂ ਕਹਿੰਦਾ ਹੁੰਦਾ ਸੀ ਵੀਰੋ, ਜਦ ਮੇਰੀ ਮਾਂ ਮੇਰੇ ਨਾਲ ਇੰਨੀ ਦਰਿਆਦ ਕਰਨ ਲੱਗੀ, ਮੈਨੂੰ ਦੌਰਾ ਪੈ ਗਿਆ। ਮੈਂ ਮਾਂ ਕੋਲ ਭੱਜਦਾ ਗਿਆ, ਮਾਂ ਬਚਾ ਲਾ, ਬਚਾ ਲਾ। ਇਹ ਆਪਦੀ ਜਾਨ ਬਚਾਉਣ ਲਈ ਮੇਰੇ ਤੋਂ ਭੱਜਦੀ ਰਹੀ ਵੀ ਤੈਨੂੰ ਜਾਨ ਪਿਆਰੀ ਆ ਕਿ ਮੈਂ ਪਿਆਰਾ। ਕਿਸੇ ਨੇ ਮੇਰੇ ਨਾਲ ਘੱਟ ਨਹੀਂ ਕੀਤੀਆਂ ਵੀਰੋ, ਖਤਮ ਹੋਣ ਵਾਲੀ ਕਹਾਣੀ ਆ, ਪਰ ਜਿਹਨੇ ਮੇਰੇ ਨਾਲ ਕੀਤੀਆਂ ਨੇ, ਉਹਨਾਂ ਨੂੰ ਸਜ਼ਾ ਰੱਬ ਦਊਗਾ। ਜੋ ਮੇਰੇ ਦਿਲ ਦੀਆਂ ਅੰਦਰੋਂ ਧਾਹਾਂ ਮਾਰ ਮਾਰ ਕੇ ਮੇਰੀਆਂ ਦੁਰਸੀਸਾਂ ਨਿਕਲਦੀਆਂ ਨੇ, ਜਿਨ੍ਹਾਂ ਨੇ ਮੇਰੇ ਨਾਲ ਬੁਰਾ ਕੀਤਾ, ਉਹ ਕਦੇ ਵੀ ਸੁੱਖ ਦੀ ਨੀਂਦ ਨਹੀਂ ਸੌਣਗੇ। ਸੌਂ ਲਾ ਸੀ ਸ਼ਿੰਦਿਆ, ਜਿੰਨਾ ਸੌਣਾ ਸੁੱਖ ਦੀ ਨੀਂਦ। ਉੱਦਣ ਅਸੀਂ ਗਏ ਸੀਗੇ ਨਾ, ਜਿੱਦਣ ਤੇਰੀ ਕੁੜੀ ਦੇ ਵਿਆਹ 'ਤੇ ਇੱਕ ਵਾਰ ਗੇੜਾ ਮਾਰਨ ਬਾਅਦ 'ਚ ਗਏ ਸੀਗੇ, ਸੁੱਤਾ ਪਿਆ ਸੀ ਮੂਧੇ ਮੂੰਹ। ਸੌਂ ਲਾ ਉਵੇਂ, ਕੱਢ ਲਾ ਨੀਂਦਾਂ, ਗਾਹਾਂ ਤੇਰੀਆਂ ਨੀਂਦਾਂ ਸਭ ਕੁਛ ਖੋਹਣ ਵਾਲਾ ਮੈਂ, ਇਹ ਸੋਚ ਲਾ। ਜਿਹੜੀਆਂ ਤੈਂ ਮੈਨੂੰ ਰਾਤਾਂ ਜਾਗ ਜਾਗ ਕੇ ਕਢਾਈਆਂ ਨੇ, ਜੇ ਮੈਂ ਤੇਰਾ ਹਾਲ ਬੁਰਾ ਨਾ ਕਰਤਾ ਤਾਂ ਪਿਓ ਦਾ ਪੁੱਤ ਨਾ ਆਖੀਂ। ਤੇ ਮੈਂ ਜਾਗ ਜਾਗ ਕੇ ਰਾਤਾਂ ਕੱਢੀਆਂ ਨੇ ਤੇਰੇ ਕਰਕੇ। ਜੇ ਤੂੰ ਵੱਡਾ ਸਮਝਦਾਰ ਹੁੰਦਾ ਤਾਂ ਮੇਰੇ ਪਿਓ ਨੂੰ ਕੁਛ ਹਜੇ ਹੋਰ ਵੀ ਸਾਲ ਖੰਡ, ਸਾਲ ਕੀ, ਹੁਣ ਤੱਕ ਜਿਉਂਦਾ ਹੁੰਦਾ। ਪਰ ਤੁਸੀਂ ਮੇਰੇ ਪਿਓ ਨੂੰ ਵੀ ਜ਼ਬਰਦਸਤੀ ਮਾਰਤਾ, ਘਿਓ ਖਿਲਾ ਖਿਲਾ ਕੇ ਖਤਮ ਕਰਤਾ, ਬਰਬਾਦ ਕਰਤਾ। ਤੁਸੀਂ ਹੈ ਕੀ ਹੋ? ਮਾਰੋ ਮੈਨੂੰ, ਖਤਮ ਕਰੋ, ਮੈਂ ਤਾਂ ਤਿਆਰ ਹਾਂ। ਤੇ ਪੰਜਾਬੀ ਵੀਰੋ, ਮੈਂ ਭਰਾ ਨਾਲ ਕਰ ਰਿਹਾ ਸੀ, ਜਿਹੜੇ ਮੇਰਾ ਬਹੁਤ ਬਰਬਾਦ ਕਰ, ਸਾਰਾ ਕੁਛ ਹੀ ਮੇਰਾ ਖਾ ਲਿਆ। ਆਹ ਪਾਣੀ ਵਾਲਾ ਟੈਂਕਰ ਆ ਗਿਆ, ਹੁਣ ਸੀਵਰੇਜ ਕੱਢਣਗੇ, ਜਾਮ ਕੀਤਾ ਹੋਇਆ ਜਿਹੜਾ। ਵੀਡੀਓ ਮੈਂ ਇੰਨੀਆਂ ਪਾਈਆਂ, ਸਾਰਾ ਜਾਨ ਨਿਕਲ ਗਈ ਹੋਣੀ ਇਹਨਾਂ ਦੀ। ਬਹੁਤ ਵੀਡੀਓ ਪਾਈਆਂ ਸੀਗੀਆਂ ਵੀ ਮੁਹੱਲਾ ਕਲੀਨਿਕ ਦੇ ਮੂਹਰੇ ਆਹ ਚੀਜ਼, ਆਹ ਚੀਜ਼ ਆ, ਕਿਸੇ ਕੋਲ ਪਹੁੰਚੀ ਹੋਣੀ ਆ, ਤਾਂ ਹੀ ਭੇਜਿਆ ਟਰੱਕ ਸਾਲਿਆਂ ਨੇ। ਮਹੀਨਾ ਆਉਂਦੇ ਆ, ਦੂਜੇ ਮਹੀਨੇ ਫੇਰ ਕਰ ਲਓ, ਫੇਰ ਆਉਂਦੇ ਆ, ਫੇਰ ਸਾਫ਼ ਕਰ ਲਓ, ਫੇਰ ਆਉਂਦੇ ਆ, ਫੇਰ ਭਰ ਜਾਂਦਾ, ਬਾਰ-ਬਾਰ ਗੰਦ ਪਾਇਆ ਹੋਇਆ। ਸ਼ਿੰਦਿਆ, ਤੇਰਾ ਨਹੀਂ ਬਚਣਾ ਕੱਖ, ਤੇਰੇ ਮੁੰਡੇ ਦਾ ਨਹੀਂ ਬਚਣਾ ਕੱਖ। ਮੇਰੇ ਮੁੰਡੇ ਦਾ ਚਾਹੇ ਬਚੇ ਚਾਹੇ ਨਾ ਬਚੇ, ਮੈਨੂੰ ਕੋਈ ਪਰਵਾਹ ਨਹੀਂ, ਪਰ ਤੇਰੇ ਵਰਗਾ ਭਾਈ ਰੱਬ ਕਿਸੇ ਵੀ ਬੰਦੇ ਨੂੰ ਨਾ ਦੇਵੇ। ਇਹੀ ਅਰਦਾਸ ਆ ਰੱਬ ਦੇ ਅੱਗੇ ਦੋਨੇ ਹੱਥ ਜੋੜ ਕੇ।
ਬਰਬਾਦ ਕਰਤਾ ਤੈਂ ਸ਼ਿੰਦਿਆ ਮੈਨੂੰ, ਕਾਸੇ ਦਾ ਨਹੀਂ ਛੱਡਿਆ, ਪਰ ਤੂੰ ਬਰਬਾਦ ਹੋਣ ਤੋਂ ਬਚੀਂ। ਹੁਣ ਜੋ ਮੈਂ ਕਰੂੰਗਾ, ਉਹ ਤੇਰੇ ਤੋਂ ਸਹਾਰ ਨਹੀਂ ਆਉਣਾ ਸ਼ਿੰਦਿਆ। ਅੱਜ ਤੱਕ ਤੈਨੂੰ ਵੀਰਾ ਵੀਰਾ ਕਹਿੰਦਾ ਆਇਆ ਮੈਂ ਉਦਣ ਤੱਕ, ਜਦੋਂ ਤੂੰ ਮੈਨੂੰ ਅਣਜਾਣ ਸਮਝ ਕੇ ਵਿਆਹ 'ਚ ਕੋਲ 'ਚ ਹੀ ਲੰਘ ਜਾਣਾ ਸੀ। ਮੈਂ ਸੋਚ ਲਿਆ ਵੀ ਜਦ ਇਹਨੇ ਮੈਨੂੰ ਆਪਦਾ ਭਾਈ ਨਹੀਂ ਸਮਝ ਕੇ ਕੋਲ 'ਚ ਹੀ ਮੇਰੇ ਕੋਈ ਸਲਾਹ ਨਹੀਂ ਲਈ, ਤਾਂ ਇਹ ਭਾਈ ਆ ਮੇਰਾ ਸਾਲਾ। ਮੈਂ ਛਿੰਦਾ ਛਿੰਦਾ ਕਹਿਣ ਲੱਗ ਗਿਆ। ਮੁੰਡਾ ਚਾਹੇ ਮੈਨੂੰ ਸੁਖਜੀਤ ਕਹਿ ਲਵੇ, ਮੈਨੂੰ ਕੁਛ ਕਹੇ, ਮੈਨੂੰ ਕੋਈ ਫਰਕ ਨਹੀਂ ਉਹਦਾ। ਤੇ ਨਾ ਮੈਂ ਉਹਨੂੰ ਬੁਲਾਵਾਂ, ਬੁਲਾਉਣਾ ਤਾਂ ਖਹਿੜਾ ਛੱਡ ਹੀ ਦਿੱਤਾ। ਬਸ ਮੈਨੂੰ ਮੋਟਰ ਤੱਕ ਮਤਲਬ ਆ, ਮੋਟਰ ਤੱਕ ਲਈ ਮੈਂ ਜਾਣਾ ਉਹਦੇ ਕੋਲ ਤੇ ਮੋਟਰ ਕੱਢਣੀ ਆ ਬਾਹਰ, ਬੋਰ ਕੱਢਣਾ ਬਾਹਰ। ਉਹਦੇ ਬਾਅਦ ਮੈਨੂੰ ਟਰੈਕਟਰ ਦਾ ਹਿੱਸਾ ਦੇ ਦੇਵੇ ਜਾਂ ਮੇਰੀ ਦੁਕਾਨ ਛੱਡ ਦੇਵੇ ਇੱਥੇ, ਜਿਹੜੀ ਕਹੇ ਸੀ ਟਰੈਕਟਰ ਇਹਦੇ ਬਦਲ ਦੇ ਦਿੱਤੀ ਆ, ਉਹ ਛੱਡ ਦੇ। ਨਹੀਂ ਤਾਂ ਮੈਂ ਇਹੋ ਜਿਹੀਆਂ ਭਮੀਰੀਆਂ ਘੁਮਾਊਂਗਾ, ਯਾਦ ਰੱਖੋਗੇ, ਯਾਦ। ਅੱਛਾ, ਦੋ ਜਾਣੇ ਆ ਅਸੀਂ, ਭੈਣ ਤੇ ਭਰਾ, ਜੇ ਇਕੱਠੇ ਹੋ ਕੇ ਕੁਛ ਕਰਤਾ ਨਾ, ਹੱਥ ਲਾ ਲਾ ਕੇ ਦੇਖੋਗੇ ਵੀ ਇਹ ਕੀ ਹੋ ਗਿਆ। ਬਹੁਤ ਬੁਰਾ ਹਾਲ ਹੋਊਗਾ, ਬਹੁਤ। ਮੈਂ ਸੋਚ ਕੇ ਮੈਂ ਕੰਬ ਰਿਹਾ, ਜਿਹੜਾ ਤੇਰਾ ਹਾਲ ਹੋਣਾ ਵੀਰੇ ਅੱਗੇ, ਉਹ ਸੋਚ ਕੇ ਮੈਂ ਕੰਬ ਰਿਹਾ। ਬਚੀਂ ਬਸ ਹੁਣ ਤੂੰ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਜਿਹੜੇ ਪੰਜਾਬੀ ਭਰਾ ਮੈਨੂੰ ਸਪੋਰਟ ਕਰ ਰਹੇ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ। ਮੇਰਾ ਚੈਨਲ ਸਬਸਕ੍ਰਾਈਬ ਹੋਣ ਵਾਲਾ, ਸ਼ਾਇਦ ਅੱਜ ਹੋ ਜਾਵੇ ਜਾਂ ਕੱਲ੍ਹ ਹੋ ਜਾਵੇ, ਮਤਲਬ ਸਬਸਕ੍ਰਾਈਬ ਪੂਰੇ ਹੋਣ ਵਾਲੇ ਆ। ਦੁਬਾਰਾ ਤੇ ਚੈਨਲ ਸ਼ੁਰੂ ਕੀਤਾ ਸੀਗਾ, ਪਹਿਲਾਂ ਮੇਰੇ ਹੱਥੋਂ ਡਿਲੀਟ ਹੋ ਗਿਆ ਸੀ ਤੇ ਦੁਬਾਰਾ ਤੇ ਸ਼ੁਰੂ ਕੀਤਾ ਸੀ, ਤੇ ਅੱਜ ਚਾਹੇ ਕੱਲ੍ਹ ਚਾਹੇ ਪਰਸੋਂ ਦੇ ਵਿੱਚ ਵਿੱਚ ਸਬਸਕ੍ਰਾਈਬ ਹੋ ਜਾਣਾ। ਮਹਾਰਾਜ ਦੀ ਮਿਹਰ ਨਾਲ, ਤੁਹਾਡੀ ਮਿਹਰ ਨਾਲ। ਪੰਜਾਬੀ ਭਰਾਵੋ, ਕਿਰਪਾ ਕਰਕੇ ਮੇਰਾ ਸਾਥ ਦੇਵੋ। ਮੇਰੇ ਆਪਦਿਆਂ ਨੇ ਸਾਥ ਨਹੀਂ ਦਿੱਤਾ, ਤੁਸੀਂ ਮੇਰਾ ਸਾਥ ਦਿਓ। ਤੁਹਾਡੇ ਤੇ ਮੈਨੂੰ ਵਿਸ਼ਵਾਸ ਆ ਤੇ ਜ਼ਰੂਰ ਦਓਗੇ ਸਾਥ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।